ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਲੋਕ ਸਭਾ ਦੀਆਂ ਉਹ ਦੋ ਹੌਟ ਸੀਟਾਂ ਦੀ ਜਿਸ ਉੱਤੇ ਟੈਕਸਟ ਪੋਲ ਸਰਵੇ ਸਾਹਮਣੇ ਆਇਆ, ਕਿਹੜੀ ਕਿਹੜੀ ਪਾਰਟੀ ਦਾ ਉਮੀਦਵਾਰ ਅੱਗੇ ਚੱਲ ਰਿਹਾ ਹੈ, ਕਿਹੜੀ ਕਿਹੜੀ ਸੀਟ ਤੋਂ, ਉਸ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ, ਜਿਸ ਦੇ ਵਿੱਚ ਬਠਿੰਡਾ ਤੇ amritsar ਸੀਟ ਦਾ ਜ਼ਿਕਰ ਹੋਊਗਾ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਦਿਲ ਦੀ ਡੂੰਘਾਈ ਤੋਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਟੈਂਪਰੇਚਰ ਵੱਧਦਾ ਜਾ ਰਿਹਾ, ਗਰਮੀ ਬਹੁਤ ਜ਼ਿਆਦਾ ਤੇ ਸਿਆਸੀ ਧਿਰਾਂ ਦੇ ਕੀ ਹਾਲਾਤ ਨੇ? ਸਭ ਤੋਂ ਪਹਿਲਾਂ amritsar ਸੀਟ ਦਾ ਜ਼ਿਕਰ ਕਰਦੇ ਹਾਂ, ਜੋ ਟੈਕਸਟ ਪੋਲ ਸਰਵੇ ਆਇਆ, ਕੀ ਕੁਝ ਸਥਿਤੀ ਨਜ਼ਰ ਆ ਰਹੀ ਹੈ?
ਚੱਠਾ ਸਾਹਿਬ, ਜਿਉਂ-ਜਿਉਂ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ, ਦੁਪਹਿਰ ਨੂੰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬਾਹਰ ਨਿਕਲਣਾ ਬੜਾ ਮੁਸ਼ਕਲ ਹੈ। ਲੂ ਵਗ ਰਹੀ ਹੈ, ਬਹੁਤ ਗਰਮੀ ਹੈ, ਤਕਰੀਬਨ ਕੱਲ੍ਹ ਛਿਆਲੀ ਸੰਤਾਲੀ। ਉਸੇ ਤਰ੍ਹਾਂ ਵੋਟਾਂ ਦੀ ਜਿਹੜੀ ਜੋਸ਼ ਹੈ, ਗਰਮੀ ਹੈ ਜਾਂ ਉਤਸ਼ਾਹ ਹੈ, ਉਹ ਵੀ ਵੱਧਦਾ ਜਾ ਰਿਹਾ। ਤੁਹਾਡੇ ਟੈਸਟ ਪੋਲ ਸਰਵੇ ਜੋ ਕੱਲ੍ਹ ਤੁਸੀਂ amritsar ਤੇ ਬਠਿੰਡੇ ਦਾ ਕੀਤਾ ਹੈ, ਉਹਦੇ ਵਿੱਚ ਪਿਛਲੇ ਸਰਵਿਆਂ ਦੇ ਨਾਲੋਂ ਕੁਝ ਗਰਮੀ ਨਜ਼ਰ ਆਈ ਹੈ, ਕੁਝ ਘਟਾਓ ਵਧਾਅ ਨਜ਼ਰ ਆਇਆ। ਜਿਵੇਂ ਸਾ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ amritsar, ਉਹਨਾਂ ਦੇ ਹੱਕ ਦੇ ਵਿੱਚ ਸਰਕਾਰ ਹੋਣ ਕਰਕੇ ਪੰਤਾਲੀ ਪਰਸੈਂਟ ਲੋਕਾਂ ਨੇ ਆਪਣੀ ਰਾਏ ਉਹਨਾਂ ਦੇ ਹੱਕ ਦੇ ਵਿੱਚ, ਤੇ ਦੂਜੇ ਪਾਸੇ ਸਰਦਾਰ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਪਹਿਲਾ ਮੈਂਬਰ ਪਾਰਲੀਮੈਂਟ ਰਹੇ ਨੇ congress ਵੱਲੋਂ, ਉਹ ਵੀ ਘੱਟ ਨੇ, ਥੋੜ੍ਹਾ ਹੀ ਫਰਕ ਹੈ, ਉਹ ਤੇਤੀ ਪਰਸੈਂਟ ਤੇ ਨੇ, ਉਨਤਾਲੀ ਤੇ ਤੇਤੀ। ਜਿਹੜੇ ਦਿਨ ਵੀ ਸਾਰੇ ਹੁਣ ਗਿਆਰਾਂ ਰਹਿ ਗਏ ਨੇ, ਇਕੱਤੀਆਂ ਦਾ ਮਹੀਨਾ ਇਹ, ਅੱਜ ਉੱਨੀ ਹੋ ਗਈ ਹੈ। ਤੇ ਹੋ ਸਕਦਾ ਹੈ ਕਿ ਟੱਕਰ ਵਧੀਆ ਹੋਵੇ ਇੱਕ ਦੂਜੇ ਦੇ ਨਾਲ, ਪੂਰਾ ਬਹੁਤ ਥੋੜ੍ਹੀ ਵੋਟਾਂ ਨਾਲ ਇਹ ਕੈਂਡੀਡੇਟ, ਕਿਉਂਕਿ ਉੱਪਰਲੇ ਤਾਂ ਇਹੀ ਨੇ ਤੇ ਬਕ- ਉੱਪਰਲਾ ਮੁਕਾਬਲਾ ਇਹੀ ਹੈ। ਬਾਕੀ ਅਨਿਲ ਜੋਸ਼ੀ ਜੋ ਸ਼੍ਰੋਮਣੀ akalidal ਵੱਲੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਕਿਉਂਕਿ ਹਿੰਦੂ ਸ਼ਹਿਰ amritsar ਹੋਣ ਕਰਕੇ ਤੇ ਹਿੰਦੂ ਵੋਟਾਂ ਦੀ ਜਿਹੜੀ ਗਿਣਤੀ ਹੈ ਉੱਥੇ ਵੱਧ ਹੈ, ਤੇ ਉੱਥੋਂ ਤਕਰੀਬਨ bjp ਦੇ ਕੈਂਡੀਡੇਟ ਵੀ ਜਿੱਤ ਰਹੇ ਨੇ, ਤੇ ਇਸ ਕਰਕੇ ਇਹ bjp ਛੱਡ ਕੇ ਸ਼੍ਰੋਮਣੀ akalidal ਨੇ ਜੁਆਇਨ ਤੇ ਇਹਨਾਂ ਨੂੰ ਉੱਥੋਂ ਟਿਕਟ ਦਿੱਤੀ ਹੈ, ਤੇ ਚੌਦਾਂ ਪਰਸੈਂਟ ਲੋਕ ਇਹਨਾਂ ਦੇ ਹੱਕ ਦੇ ਦੇ ਜਿਹੜਾ ਟੈਸਟ ਪੋਲ ਦੇ ਨਾਲ ਖੜੇ ਨੇ।
ਤੇ ਉਸੇ ਤਰ੍ਹਾਂ ਹੀ ਜਿਹੜਾ ਸਭ ਤੋਂ ਵੱਡਾ ਦਾਅ ਭਾਰਤੀ ਜਨਤਾ ਪਾਰਟੀ ਨੇ ਇੱਕ ਸਿੱਖ ਚਿਹਰੇ ਨੂੰ ਅਮਰੀਕਾ ਤੋਂ ਲਿਆ ਕੇ, ਜਿਹੜਾ ਅਮਰੀਕਾ ਵਿੱਚ ਭਾਰਤ ਦੇ ਹਾਈ ਕਮਿਸ਼ਨ ਕਾਫੀ ਲੰਮਾ ਸਮਾਂ ਉਹਨਾਂ ਨੇ ਅਮਰੀਕਾ ਦੇ ਵਿੱਚ ਰਿਹਾ, ਕਈ ਪ੍ਰਾਈਮ ਮਿਨਿਸਟਰਾਂ ਦੇ ਹੁੰਦੇ ਹੋਏ ਅਮਰੀਕਾ ਦੇ ਨਾਲ ਸੰਧੀਆਂ ਕਰਾਈਆਂ ਤੇ ਕਈ ਸਮਝੌਤਿਆਂ ਤੇ ਉਹਨਾਂ ਦੇ ਚੰਗਾ ਤਜਰਬਾ ਸੀ। ਦੂਜਾ ਸਿੱਖ ਲੀਡਰ ਸੀ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਜਿਹਨਾਂ ਦਾ ਪਿਛੋਕੜ ਦੇਖਿਆ ਜਾਵੇ, ਇੱਕ ਮੈਂ ਸਮਝਦਾ ਸਿੱਖ ਪਰਿਵਾਰ ਜਾਂ akalidal ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿੰਨੀਆਂ ਵੀ ਐਜੀਟੇਸ਼ਨਾਂ ਪਹਿਲੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਇਹਨਾਂ ਦੇ ਪੁਰਖਿਆਂ ਨੇ, ਇਹਨਾਂ ਦੇ ਦਾਦਾ ਜੀ ਨੇ ਤੇਜਾ ਸਿੰਘ ਸਮੁੰਦਰੀ, ਇਹਨਾਂ ਦੇ ਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਨ ਮੀਟਿੰਗ ਹਾਲ ਤੇਜਾ ਸਿੰਘ ਸਮੁੰਦਰੀ ਹਾਲ ਹੈ ਜਿੱਥੇ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਬਿਸ਼ਨ ਸਿੰਘ ਆਪਣਾ ਖਾਲਸਾ ਕਾਲਜ amritsar ਦੇ ਵਿੱਚ ਸਭ ਤੋਂ ਪਹਿਲਾ ਉਹ ਪ੍ਰਿੰਸੀਪਲ ਅਤੇ ਵਾਈਸ ਚਾਂਸਲਰ, ਪਰ ਸਿੱਖੀ ਨਾਲ ਜੁੜੇ ਹੋਏ ਸਨ। ਪਰ ਇਹ ਪਤਾ ਨਹੀਂ ਇਹਨਾਂ ਨੂੰ ਕੀ ਗਿੱਦੜ ਸਿੰਗੀ ਸੰਘਾਈ ਹੈ ਭਾਰਤੀ ਜਨਤਾ ਪਾਰਟੀ ਨੇ ਇੱਕ ਸਿੱਖ ਚਿਹਰੇ ਨੂੰ ਆਪਣੇ ਵੱਲ ਲਿਆ ਕੇ amritsar ਦੀ ਨਗਰੀ ਦੇ ਵਿੱਚ, ਤੇ ਲੋਕ ਕੀ ਕਹਿ ਰਹੇ ਨੇ। ਦੇਖੋ, ਲੋਕ ਕਿਸੇ ਨੂੰ ਕਹਿੰਦੇ ਕੋਈ ਲੜ ਨਹੀਂ ਸਕਦੇ, ਕਿਸੇ ਨੂੰ ਗਾਲਾਂ ਨਹੀਂ ਕੱਢਦੇ, ਲੇਕਿਨ ਆਪਣਾ ਮਤ ਦੇਣਾ ਹਰ ਇੱਕ ਦਾ। ਲੋਕ ਅੰਦਰੋਂ ਇਸ ਗੱਲ ਦੇ ਉੱਤੇ ਬਹੁਤ ਸੋਚ ਰਹੇ ਨੇ, ਇਹ ਕਾਰਨ ਕੀ ਹੋਇਆ ਜਿਹੜੀ ਅਗਲੀਆਂ ਸਾਡੀਆਂ ਨਸਲਾਂ ਨੇ ਉਹ ਆਪਣੇ ਬਜ਼ੁਰਗਾਂ ਦੇ ਕੀਤੇ ਹੋਏ ਕੰਮਾਂ ਨੂੰ, ਬਜ਼ੁਰਗਾਂ ਦੇ ਕੀਤੇ ਹੋਏ ਕਾਰਨਾਮੇ, ਬਜ਼ੁਰਗਾਂ ਦਾ ਇਤਿਹਾਸ ਦੇ ਵਿੱਚ ਵੱਡੇ ਰੋਲ ਨੂੰ ਕਿਉਂ ਭੁਲਾਉਂਦੀਆਂ ਚਲੀਆਂ ਜਾ ਰਹੀਆਂ ਨੇ। ਉਹ ਆਪਣੀ ਪਾਰਟੀ ਜੋ ਪਿਤਰੀ ਪਾਰਟੀ ਹੈ ਜਿਹੜੀ ਬਜ਼ੁਰਗ, ਉਹਨਾਂ ਦੇ ਉੱਤੇ ਕਿਉਂ ਨਹੀਂ, ਜਿਹਦੇ ਮੈਂ ਕਹਿੰਦੇ ਹੁੰਦੇ ਆ ਗੁਰਬਾਣੀ ਕਹਿੰਦੇ ਆ ਬਾਣੀਆਂ ਕਹਾਣੀਆਂ ਪੁੱਤ ਸੁੱਤ ਕਰੇ, ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ, ਉਹਨਾਂ ਦਾ ਇਤਿਹਾਸ ਉਹਨਾਂ ਦੀ ਔਲਾਦ ਹੀ ਅੱਗੇ ਫਰੋਲ, ਤੇ ਔਲਾਦ ਹੀ ਉਹ ਇਤਿਹਾਸ ਨੂੰ ਛੱਡ ਕੇ ਪਾਸੇ ਚਲੇ ਜਾਵੇ ਤਾਂ ਲੋਕ ਫਿਰ ਉਹਨੂੰ ਚਾਰ ਪਰਸੈਂਟ ਤੋਂ ਉੱਤੇ ਨਹੀਂ ਟੱਪਣ ਦਿੰਦੇ। ਇਹਨਾਂ ਦੇ ਹੱਕ ਦੇ ਵਿੱਚ ਚਾਰ ਪਰਸੈਂਟ ਲੋਕਾਂ ਨੇ, amritsar ਦੇ ਲੋਕਾਂ ਨੇ ਇਹਨਾਂ ਵਾਸਤੇ ਵੀ ਬਹੁਤ ਤਕੜਾ ਕੈਂਡੀਡੇਟ ਲੈ ਕੇ ਆਏ ਸੀ ਕਿ ਹਿੰਦੂ ਵੋਟ ਤਾਂ ਪੈਣੀ ਓ ਪੈਣੀ ਹੈ, ਸਿੱਖ ਵੋਟ ਵੀ ਇਹਨੂੰ ਪਊਗੀ, ਸਿੱਖ ਚਿਹਰਾ, ਪਰ ਉਹ ਚਾਰ ਪਰਸੈਂਟ। ਇਸੇ ਤਰ੍ਹਾਂ ਇੱਕ ਸਿੱਖ ਚਿਹਰਾ ਹੋਰ ਹੈ, ਇਮਾਨ ਸਿੰਘ ਮਾਨ, ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ ਅਤੇ ਸ਼੍ਰੋਮਣੀ ਅਕਾਲੀ ਮਾਨ ਦੇ ਮੇਰੇ ਖਿਆਲ ਪਿਤਾ ਤੋਂ ਬਾਅਦ ਪੁੱਤਰ ਨੂੰ ਆਉਂਦੀ ਹੈ, ਇਹੀ ਪ੍ਰਧਾਨ ਬਣਨਗੇ ਮਾਨ akalidal ਦੇ। ਤੇ ਇਹਨਾਂ ਨੂੰ ਇਹ ਵੀ ਉੱਥੋਂ amritsar ਤੋਂ, ਇਹਨਾਂ ਨੂੰ ਦਸ ਪਰਸੈਂਟ ਲੋਕਾਂ ਨੇ ਵੱਧ, bjp ਨਾਲੋਂ ਵੀ ਵੱਧ ਨੇ ਤੇ ਸ਼੍ਰੋਮਣੀ akalidal ਦੇ ਕੈਂਡੀਡੇਟ ਦੇ ਤਕਰੀਬਨ ਬਰਾਬਰੀ ਨੇ। ਉੱਥੇ ਜੇਕਰ ਇਹ ਮੁਕਾਬਲਾ ਜ਼ੋਰ ਲਾ ਕੇ ਵੀ ਹੋਵੇ ਤਾਂ ਤੁਸੀਂ bjp ਨਾਲ ਤਾਂ ਛੱਡੇ ਦੋ, ਦਸ, ਚੌਦਾਂ, ਤੇਤੀ ਤੇ ਉਨਤਾਲੀ ਦੇ ਵਿੱਚ ਹੋਊਗਾ ਕਿ ਕਿੰਨਾ ਕੁ ਇਹ ਘਾਟਾ ਵਾਧਾ ਕਰਕੇ ਥੱਲੇ ਵਾਲੇ ਕਿੰਨਾ ਕੁ ਉੱਪਰ ਜਾਣਗੇ, ਉੱਪਰ ਵਾਲੇ ਕਿੰਨਾ ਕੁ ਥੱਲੇ ਆਉਣਗੇ, ਜਾਂ ਉੱਪਰ ਵਾਲੇ ਹੋਰ ਉੱਪਰ ਜਾਣਗੇ ਜਾਂ ਥੱਲੇ ਵਾਲੇ ਵੀ ਕਿੱਥੇ ਖੜਨਗੇ। ਇਸ ਲਈ ਇਹ ਦਿਨ ਬੜੇ ਹੈ। ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ ਨਾ, ਉਸ ਤਰ੍ਹਾਂ ਲੋਕਾਂ ਦੇ ਵਿੱਚ ਜੋਸ਼ ਗੁੱਸਾ ਵੀ ਵੱਧ ਰਿਹਾ ਹੈ। ਕਈ ਥਾਵਾਂ ਦੇ ਉੱਤੇ ਤਾਂ ਦੇਖਿਆ ਕੈਂਡੀਡੇਟਾਂ ਦੇ ਨਾਲ ਲੜਾਈਆਂ ਝਗੜੇ ਵੀ ਹੋਏ, ਪਰ ਦੇਖੋ ਜਿਹੜੇ ਕੈਂਡੀਡੇਟ ਖੜਦੇ ਨੇ, ਜਿਹੜੀ ਪਬਲਿਕ ਹੈ ਉਹਨਾਂ ਵਾਸਤੇ ਇੱਕ ਰੋਲ ਮਾਡਲ, ਉਹਦੇ ਪਿੱਛੋਂ ਲੜਨ ਤੱਕ ਵੀ ਤਿਆਰ ਹੋ ਜਾਂਦੇ। ਪਰ ਇਹ ਪਾਰਟੀ ਦੇ ਜਿਹੜੇ ਲੀਡਰ ਨੇ ਇਹ ਕੁਰਸੀ ਬਦਲਣ ਲੱਗੇ ਇੱਕ ਮਿੰਟ ਨਹੀਂ ਲਾਉਂਦੇ। ਜਦ ਹੀ ਪਤਾ ਲੱਗਦਾ ਕਿ ਸਵੇਰੇ ਬ੍ਰੇਕਫਾਸਟ ਕੀਤਾ ਸੀ ਫਲਾਣੀ ਪਾਰਟੀ ਨਾਲ ਤੇ ਲੰਚ ਦੂਸਰੀ ਪਾਰਟੀ ਦੇ ਵਿੱਚ ਹੈ। ਇਸ ਲਈ ਲੋਕਾਂ ਦੇ ਵਿੱਚ ਨਿਰਾਸ਼ਤਾ ਦਾ ਮਾਹੌਲ ਹੈ। amritsar ਦੀ ਸਥਿਤੀ ਇਹ ਹੈ ਜਿਹੜੀ ਮੈਂ ਤੁਹਾਡੇ ਟੈਸਟ ਪੋਲ ਦੇ ਮੁਤਾਬਕ ਲੋਕਾਂ ਸਾਹਮਣੇ। ਇਸ ਤਰ੍ਹਾਂ ਕਈ ਲੋਕ ਸਾਨੂੰ ਕਮੈਂਟਸ ਕਰਦੇ, ਕਹਿੰਦੇ ਤੁਸੀਂ ਤਾਂ ਆਮ ਆਦਮੀ ਪਾਰਟੀ ਦਾ ਪੱਖ ਜ਼ਿਆਦਾ ਪੂਰਦੇ ਹੋ। ਮੈਂ ਤੁਹਾਡੇ ਚੈਨਲ, ਸਾਡਾ ਕੋਈ ਦੁਸ਼ਮਣ ਨਹੀਂ, ਸਾਡਾ ਕੋਈ ਮਿੱਤਰ ਨਹੀਂ, ਸਾਡਾ ਕੋਈ ਰਿਸ਼ਤੇਦਾਰ ਨਹੀਂ, ਸਾਡਾ ਉਹ ਲੋਕਾਂ ਦੀ ਰਾਏ ਹੁੰਦੀ ਹੈ, ਅਸੀਂ ਉਹ ਰਾਏ ਤੁਹਾਡੇ ਸਾਹਮਣੇ ਕਰਦੇ ਹਾਂ। ਅਸੀਂ ਕੀ ਕਰਦੇ, ਤੁਸੀਂ ਕਿਸੇ ਵੀ ਸਰਵੇ ਨੂੰ ਵੱਡੇ ਤੋਂ ਵੱਡੇ ਚੈਨਲ ਖੋਲ੍ਹ ਕੇ ਤਕਰੀਬਨ ਰਲਦੀ ਮਿਲਦੀ ਪੋਜੀਸ਼ਨ ਇਹ ਹੈ। ਸਾਡੀ ਕੋਈ ਜ਼ਰੂਰਤ ਨਾ ਹੀ ਅਸੀਂ ਕੋਈ ਇੱਦਾਂ ਦੀ ਕਰੀਏ ਕਿ ਕਿਸੇ ਪਾਰਟੀ ਦੀ ਗਲਤ ਸਟੇਟਮੈਂਟ ਜਾਂ ਕਿਸੇ ਪਾਰਟੀ ਨੂੰ ਹਾਈਲਾਈਟ ਕਰਨ ਵਾਸਤੇ ਕਰੀਏ।
ਹੂੰ ਹੂੰ
ਇਸ ਲਈ ਸਰੋਤਿਆਂ ਨੂੰ ਹੱਥ
ਬਿਲਕੁਲ ਸਹੀ। ਜੇਕਰ ਜੇਕਰ ਅਜਿਹੀ ਸਥਿਤੀ ਹੋਵੇ ਤਾਂ ਫਿਰ ਜਿਹੜੀਆਂ ਵੀ ਤੇਰਾਂ ਸੀਟਾਂ ਨੇ ਉਹਦੇ ਉੱਤੇ ਵੱਖ-ਵੱਖ ਹਾਲਾਤ ਨਾ ਹੋਣ। ਕਈ ਸੀਟਾਂ ਦੇ ਉੱਤੇ congress ਅੱਗੇ ਜਾ ਰਹੀ ਹੈ ਤੇ ਉਹੀ ਦਿਖਾਈ ਜਾਂਦੀ ਹੈ, ਜਿੱਥੇ akalidal ਤੇ ਆਮ ਦਾ ਮੁਕਾਬਲਾ ਉੱਥੇ ਇਹਨਾਂ ਦਾ ਦਿਖਾਇਆ ਜਾਂਦਾ। ਜੋ ਵੀ ਸਥਿਤੀ ਹੈ ਉਵੇਂ ਦਿਖਾਈ ਜਾਂਦੀ ਹੈ। ਬਹੁਤ ਸਾਰੇ ਜਿਹੜੇ ਦਰਸ਼ਕ ਨੇ ਉਹ ਕਈ ਵਾਰ ਕੋਈ ਸਿਆਸੀ ਪਾਰਟੀ ਨਾਲ ਜੁੜੇ ਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਆਪਣੀ ਰਾਏ ਉਸ ਤਰੀਕੇ ਦੀ ਦੇਣੀ ਪੈਂਦੀ ਹੈ। ਖਾਲਸਾ ਸਾਹਿਬ, ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਵਿੱਚ ਹਰਸਿਮਰਤ ਕੌਰ ਬਾਦਲ ਜਿੱਤਦੇ ਆ ਰਹੇ ਨੇ ਤੇ ਇਸ ਵਾਰ ਕੀ ਹਾਲਾਤ ਨਜ਼ਰ ਆ ਰਹੇ ਨੇ ਉੱਥੇ, ਜੇਕਰ ਬਠਿੰਡਾ ਸੀਟ ਦੀ ਗੱਲ ਕੀਤੀ ਜਾਵੇ?
ਚੱਠਾ ਸਾਹਿਬ, ਬਠਿੰਡਾ ਸੀਟ ਜੇ ਸਮਝਾਂਗੇ ਪੰਜਾਬ ਦੇ ਵਿੱਚ ਸਭ ਤੋਂ ਬਿਗ ਹੌਟੈਸਟ, ਸਭ ਤੋਂ ਗਰਮ ਸੀਟ ਹੈ।
ਹੂੰ
ਕਿਉਂਕਿ ਗਰਮ ਇਸ ਕਰਕੇ ਹੈ, ਉੱਥੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿੱਤਦੇ ਰਹੇ, ਉੱਥੋਂ ਸੁਖਬੀਰ ਸਿੰਘ ਜੀ ਬਾਦਲ ਵੀ ਜਿੱਤੇ, ਉੱਥੋਂ ਫਿਰ ਇਹਨਾਂ ਨੇ ਆਪਣੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਜੋ ਤੀਜੀ ਵਾਰ ਉੱਥੋਂ ਜਿੱਤੇ, ਤੇ ਤਕਰੀਬਨ ਉਹ।
ਹੂੰ
ਪਰ ਪਿਛਲੇ ਸਮੇਂ ਤੋਂ ਕੁਝ ਹਾਲਾਤ ਇੱਦਾਂ ਦੇ ਬਦਲੇ, ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਹੋਈਆਂ ਬਾਅਦ ਲੋਕਾਂ ਦੇ ਮਨ ਦੇ ਵਿੱਚ ਇੱਕ ਰੋਸ ਇਹ ਸੀ ਕਿ ਜੋ ਬੇਅਦਬੀ ਹੋਈ ਹੈ, ਚਾਹੇ ਉਹ ਕੀਤੀ ਕਿਸੇ ਨੇ, ਸਿੱਖ ਕਦੇ ਬੇਅਦਬੀ ਨਹੀਂ ਕਰ ਸਕਦਾ, ਪਰ ਜਿਹਨੇ ਕੀਤੀ ਹੈ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦਵਾਈ? ਕਿਉਂਕਿ ਉਸ ਟਾਈਮ ਜਿਹੜੀ ਸਰਕਾਰ ਸੀ ਸ਼੍ਰੋਮਣੀ akalidal ਤੇ ਸਾਂਝੀ ਸਰਕਾਰ ਸੀ।
ਤੇ ਉਹ ਲੋਕਾਂ ਦੇ ਵਿੱਚ ਮਨ ਦੇ ਵਿੱਚ ਇੰਨਾ ਰੋਹ ਸੀ, ਉਸ ਰੋਹ ਦੇ ਪਿੱਛੇ ਇਹਨਾਂ ਦੀ ਸਰਕਾਰ ਨਹੀਂ ਬਣ, ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਸਬਕ ਸਿਖਾਇਆ। ਤੇ ਉਸ ਤੋਂ ਬਾਅਦ ਦੋ ਇਲੈਕਸ਼ਨਾਂ ਦੇ ਵਿੱਚ ਹੁਣ ਇਹ ਤੀਜੀ ਇਲੈਕਸ਼ਨ ਹੈਗੀ, ਤੀਜੀ ਇਲੈਕਸ਼ਨ ਦੇ ਵਿੱਚ ਕੁਛ ਮੈਂ ਸਮਝਦਾ ਸੁਧਾਰ ਆਇਆ ਹੋਊਗਾ। ਹੋਊਗਾ ਦਾ ਮਤਲਬ ਮੈਂ ਇਸ ਤਰ੍ਹਾਂ ਕਹਿ ਰਿਹਾ, ਜਿਹੜੇ ਕਿ ਰੁੱਸੇ ਹੋਏ ਢੀਂਡਸਾ ਸਾਹਿਬ ਵਰਗੇ ਜਾਂ ਹੋਰ ਬੰਦੇ ਸੀਗੇ, ਉਹ ਸਾਰੇ ਹੁਣ ਪਾਰਟੀ ਦੇ ਵਿੱਚ ਆ ਗਏ ਨੇ। ਰਲੇ ਤਾਂ ਉਹ ਇਸ ਕਰਕੇ ਸੀਗੇ ਕਿ ਕੱਲਿਆਂ ਤੋਂ ਹੱਥ ਨਾਲ ਤਾੜੀ ਨਹੀਂ ਵੱਜਦੀ, ਤਾੜੀ ਦੋਨਾਂ ਹੱਥਾਂ ਨਾਲ ਵੀ, ਚੰਗੇ ਨੇ ਮਾੜੇ ਨੇ, ਹੈ ਤਾਂ ਆਪਣਾ ਦਲ ਭੰਗ ਕਰਕੇ ਇਹਦੇ ਵਿੱਚ ਰਲ ਜਾਓ ਤਾਂ ਘੱਟ ਤੋਂ ਘੱਟ ਮੇਰੇ ਬੇਟੇ ਨੂੰ ਟਿਕਟ ਤਾਂ ਮਿਲ ਜੂਗੀ। ਪਰ ਸਿਆਸੀ ਲੋਕਾਂ ਦਾ ਭਰੋਸਾ ਨਹੀਂ ਹੁੰਦਾ ਹੈਗਾ, ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਮਨ ਦੇ ਪੱਤੇ ਨਹੀਂ ਖੋਲਦੇ। ਆ ਕਹਿਣ ਜਿਵੇਂ ਦਰਿਆ ਸਮੁੰਦਰ ਸ਼ਾਂਤ ਚੱਲਦਾ, ਆਪਣੇ ਅੰਦਰ ਹੀ ਸਾਰਾ ਕੁਛ ਜਵਾਰ ਵੱਢ ਆਈ ਨੇ। ਉਹਨਾਂ ਨੂੰ ਨਾ ਟਿਕਟ ਦੇਣ ਕਰਕੇ akalidal ਮੈਂ ਸਮਝਾਂ ਪਹਿਲੀ ਸਥਿਤੀ ਦੇ ਵਿੱਚ ਹੀ ਪਹੁੰਚ। ਇਸ ਲਈ ਉੱਥੋਂ ਜਿਹੜਾ ਬੀਬੀ ਹਰਸਿਮਰਤ ਕੌਰ ਬਾਦਲ ਚੌਵੀ ਪਰਸੈਂਟ ਲੋਕਾਂ ਦੀ ਰਾਏ ਉਹਨਾਂ ਦੇ ਨਾਲ, ਜਦੋਂ ਕਿ ਉਹਨਾਂ ਦੇ ਮੁਕਾਬਲੇ ਹੀ ਆਮ akalidal ਦੇ ਜਿਹੜੇ ਕੈਂਡੀਡੇਟ ਨੇ ਗੁਰਮੀਤ ਸਿੰਘ ਖੁੱਡੀਆਂ, ਤੇ ਮੰਤਰੀ ਵੀ ਨੇ, ਤੇ ਉਹਨਾਂ ਨੇ ਪਿਛਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਤੇ ਬੋਹੜ ਜਾਂ ਪੰਜਾਬ ਦੇ ਰਾਖੇ ਕਹਿ ਸਕਦੇ ਆ akalidal ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਤਰਾਨਵੇਂ ਸਾਲ ਦੀ ਉਮਰ ਦੇ ਵਿੱਚ, ਜਿਹੜੇ ਕਿ ਪੰਜ ਇਲੈਕਸ਼ਨ ਲੜੇ, ਕਦੇ ਹਾਰੇ ਨਹੀਂ ਸੀ, ਸੈਂਟਰ 'ਚ ਮੰਤਰੀ ਵੀ ਰਹੇ ਤੇ ਵੱਡੇ ਲੀਡਰਾਂ ਨਾਲ, ਪਰ ਉਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਖਰੀ ਸਮੇਂ ਤੇ ਇਲੈਕਸ਼ਨ ਲੜਾਇਆ ਤਾਂ ਕਿ ਉਹ ਜਿੱਤ ਕੇ ਮੁੜ ਕੇ akalidal ਦੇ ਸਿਰ ਪਰ ਵਕਤ ਦਾ ਜਿਹੜਾ ਚੱਕਰ ਹੈ ਇਹ ਚੱਲਦਾ ਰਹਿੰਦਾ। ਉਹ ਆਖਰੀ ਉਮਰ ਦੇ ਵਿੱਚ ਵੀ ਹਾਰ ਕੇ ਇਸ ਸੰਸਾਰ ਤੋਂ ਤੇ ਹਰਾਏ ਕਿਹਨਾਂ ਨੇ? ਜਿਹੜੇ ਹੁਣ ਇਲੈਕਸ਼ਨ ਲੜ ਰਹੇ ਨੇ ਸਰਦਾਰ ਗੁਰਮੀਤ, ਤੇ ਉਹਨਾਂ ਦਾ ਹੀ ਮੁਕਾਬਲਾ ਹੁਣ ਬੀਬੀ ਹਰਸਿਮਰਤ ਬਾਦਲ ਦੇ ਨਾਲ ਹੈ। ਉਹਨਾਂ ਦੇ ਹੱਕ ਦੇ ਵਿੱਚ ਤਰਤਾਲੀ ਪਰਸੈਂਟ ਲੋਕਾਂ ਨੇ ਆਪਣੀ ਜਿਹੜੀ ਹੈ ਰਾਏ ਦਿੱਤੀ ਹੈ ਕਿ ਤਰਤਾਲੀ ਪਰਸੈਂਟ ਖੜੇ ਨੇ। ਬਾਕੀ ਸਮਾਂ ਦੱਸੂਗਾ, ਅਜੇ ਦਿਨ ਗਿਆਰਾਂ ਪਏ ਨੇ, ਗਿਆਰਾਂ ਦਿਨਾਂ ਦੇ ਵਿੱਚ ਦਿਨ ਰਾਤ ਇੱਕ ਕਰ ਦੇਣਾ ਸਾਰੀਆਂ ਪਾਰਟੀਆਂ ਨੇ, ਕੋਈ ਵੀ ਘੱਟ ਪ੍ਰਚਾਰ ਨਹੀਂ ਕਰੇਗਾ, ਕੋਈ ਵੀ ਆਪਣਾ ਸਾਧਨ ਇਹੋ ਜਿਹਾ ਨਹੀਂ ਛੱਡੇਗਾ ਜਿਹੜਾ ਕਿ ਵੋਟਾਂ ਨੂੰ ਖਿੱਚ ਸਕੇ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਹੋਵੇ। ਇਸ ਲਈ ਉਹਨਾਂ ਦੇ ਹੱਕ ਦੇ ਵਿੱਚ ਚੌਵੀ ਪਰਸੈਂਟ। ਤੀਜੀ ਗੱਲ ਰਹੀ ਜੀਤ ਮਹਿੰਦਰ ਸਿੰਘ ਸਿੱਧੂ, ਜਿਹੜੇ ਕਿ ਸ਼੍ਰੋਮਣੀ ਪਹਿਲਾਂ akalidal ਦੇ ਵਿੱਚ ਵੀ ਰਹੇ, ਬਾਦਲ ਸਾਹਿਬ ਪਰਿਵਾਰ ਦੇ ਨਾਲ ਬਹੁਤ ਨੇੜੇ ਦਾ ਸੰਬੰਧ, ਤੇ ਉਹ ਹੁਣ congress ਨੇ ਉਹਨਾਂ ਨੂੰ ਟਿਕਟ।
congress ਦੀ ਇਲਾਕੇ 'ਚ ਪ੍ਰਭਾਵ ਚੰਗਾ ਹੈ, ਪਰ ਕਈ ਵਾਰ ਜਦ ਆਪਾਂ ਦਲ ਬਦਲੂਆਂ ਦੀ ਗੱਲ ਕਰਦੇ ਹਾਂ ਤੇ ਦਲ ਬਦਲੂਆਂ ਦੀ ਅੰਦਰ ਉੱਥੇ ਜਿਹੜਾ ਟੈਕਸਟ ਪੋਲ ਦਾ ਸਰਵੇ ਉਹ ਵੀ ਬਦਲ ਜਾਂਦਾ ਹੈ। ਹਾਲਾਂਕਿ ਇੰਨੀ ਲੋਕਾਂ 'ਚ ਪੋਪੂਲਰਿਟੀ ਹੋਣ ਕਰਕੇ, ਲੋਕਾਂ 'ਚ ਲੋਕਪ੍ਰਿਯ ਹੋਣ ਕੇ ਬਾਰਾਂ ਪਰਸੈਂਟ ਲੋਕ ਉਹਨਾਂ ਦੇ ਨਾਲ ਖੜੇ ਨੇ।
ਹੂੰ
ਤੇ ਚੌਥੇ ਨੰਬਰ ਤੇ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਨੇ ਨਵਾਂ ਪੱਤਾ ਖੋਲ੍ਹਿਆ ਸੀ ਕਿ ਸ਼੍ਰੋਮਣੀ akalidal ਨੂੰ ਕਿਵੇਂ ਸੰਨ ਲਾਇਆ ਜਾਵੇ, ਉਹਨਾਂ ਨੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਪਰਮਪਾਲ ਕੌਰ ਜਿਹੜੇ ਆਈ ਏ ਐਸ ਸੀਗੇ, ਉਹਨਾਂ ਨੂੰ ਪਹਿਲਾਂ ਅਸਤੀਫਾ ਦਵਾ ਕੇ ਉਹਨਾਂ ਦਾ ਮਨਜ਼ੂਰ ਕਰਕੇ bjp ਨੇ ਉਹਨਾਂ ਨੂੰ ਤਾਂ ਕਿ ਇਹ ਬਾਦਲ ਪਰਿਵਾਰ ਨੂੰ ਖੋਰਾ ਲਾਇਆ ਜਾ ਸਕੇ, ਤਾਂ ਕਿ ਖੋਰਾ ਕੀ ਮਤਲਬ ਹਰਸਿਮਰਤ ਕੌਰ ਬਾਦਲ ਨੂੰ ਲਾਇਆ ਜਾਵੇ। ਪਰ ਇੱਥੇ ਵੀ ਦਲ ਬਦਲੀ ਆ ਗਈ। ਉਹ ਕਿ ਉੱਤੇ ਆਪਾਂ ਦਲ ਬਦਲੀ ਦੀ ਗੱਲ ਕੀਤੀ ਹੈ, ਥੱਲੇ ਫਿਰ ਦਲ ਬਦਲੀ। ਇਹਨਾਂ ਨੂੰ ਸਿਰਫ ਤਿੰਨ ਪਰਸੈਂਟ ਲੋਕ ਨੇ ਆਪਣੀ ਰਾਏ ਦਿੱਤੀ ਹੈ। ਹਾਲਾਂਕਿ ਇਹਨਾਂ ਦੇ ਸਹੁਰਾ ਸਾਹਿਬ ਸਿਕੰਦਰ ਸਿੰਘ ਮਲੂਕਾ ਉਹ ਕਹਿਣ ਲੱਗੇ ਵੀ ਬੱਚਿਆਂ ਦਾ ਆਪਣਾ ਪ੍ਰੋਗਰਾਮ ਹੈ, ਮੈਂ ਤਾਂ ਸ਼੍ਰੋਮਣੀ akalidal ਦੇ akalidal ਪਰ akalidal ਨੇ ਵੀ ਅੱਜ ਤੱਕ ਕੋਈ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਹੈਗਾ ਸਾਹਿਬ ਦੇ ਖਿਲਾਫ, ਕਿਉਂਕਿ ਜੇ ਕੋਈ ਹੋਰ ਇਹ ਕਾਰਵਾਈ ਕਰਦਾ ਤਾਂ ਇੱਕ ਮਿੰਟ ਦੇ ਵਿੱਚ ਪਾਰਟੀ ਚੋਂ ਮੈਂਬਰਸ਼ਿਪ ਤੋਂ ਕੱਢ ਕੇ ਬਾਹਰ ਮਾਰਦੇ ਨੇ, ਲੇਕਿਨ ਉਹਨਾਂ ਦੇ ਖਿਲਾਫ ਕੋਈ। ਪਰ ਕੱਲ੍ਹ ਬੀਬੀ ਪਰਮਪਾਲ ਕੌਰ ਨੇ ਇੱਕ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਮੇਰੇ ਸਹੁਰਾ ਸਾਹਿਬ ਸਿਕੰਦਰ ਸਾਡੇ ਨਾਲ ਨੇ, ਸਾਡਾ ਪ੍ਰਚਾਰ ਕਰਨਗੇ, ਸਾਡੇ ਦੇ ਨਾਲ ਖੜੇ ਨੇ, ਇਹ ਹੋ ਹੀ ਨਹੀਂ ਸਕਦਾ ਕਿ ਉਹ ਪਰਿਵਾਰ ਤੋਂ ਬਾਹਰ ਚਲੇ ਜਾਣ। ਪਰ ਜਾਂਦੇ ਵੀ ਨਹੀਂ ਹੁੰਦੇ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ congress ਛੱਡ ਕੇ bjp ਚਲੇ ਗਿਆ ਸੀ, ਉਸ ਟਾਈਮ ਮਹਾਰਾਣੀ ਪ੍ਰਨੀਤ ਕੌਰ ਮੈਂਬਰ ਪਾਰਲੀਮੈਂਟ ਸੀ। ਤੋਂ ਪੁੱਛਿਆ ਗਿਆ ਕਿ ਮਹਾਰਾਣੀ ਨੂੰ ਵੀ ਤੁਸੀਂ ਕਿੱਧਰ ਜਾਓਗੇ, ਤੁਸੀਂ congress 'ਚ ਰਹੋਗੇ ਕਿ bjp? ਕਹਿੰਦੇ ਜਿੱਥੇ ਮੇਰਾ ਪਤੀ ਦੇਵ ਜਾਊਗਾ, ਜਿੱਥੇ ਉਹ ਗਏ ਮੈਂ ਪਰਿਵਾਰ ਰਹੂੰਗਾ। ਇਸ ਲਈ ਸਿਕੰਦਰ ਸਿੰਘ ਮਲੂਕਾ ਵੀ ਆਪਣਾ ਪਰਿਵਾਰ ਛੱਡ ਕੇ ਨਹੀਂ ਜਾਣਗੇ, ਪਰ ਸ਼੍ਰੋਮਣੀ akalidal ਉਹਨਾਂ ਦੇ ਖਿਲਾਫ ਅਜੇ ਕੋਈ ਐਕਸ਼ਨ ਨਹੀਂ ਲੈ ਰਿਹਾ ਹੈਗਾ। ਕਈ ਵਾਰ ਦੇਰ ਦੇ ਦਿੱਤੇ ਕਿਸੇ ਵੀ ਪਾਰਟੀ ਵੱਲੋਂ ਦੇਰ ਚਲੇ ਗਏ ਐਕਸ਼ਨ ਵੀ ਪਾਰਟੀ ਦੇ ਖਿਲਾਫ ਚਲੇ ਜਾਂਦੇ। ਫਿਰ ਲੋਕ ਇਹ ਗੱਲ ਕਹਿੰਦੇ ਕਿ ਜਿਹੜੇ ਵੱਡੇ ਲੋਕ ਨੇ ਜਾਂ ਜਿਹੜੇ ਖਾਸ ਨੇ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਹੁੰਦਾ, ਜਿਹੜੇ ਆਮ ਵਰਕਰ ਨੇ ਉਹਨਾਂ ਨੂੰ ਕੱਢਣ ਲੱਗੇ ਇੱਕ ਮਿੰਟ ਲੱਗਦੇ ਆ। ਇਸ ਕਰਕੇ ਪਾਰਟੀ ਦੀ ਸਿਰਫ ਤਿੰਨ ਪਰਸੈਂਟ ਲੋਕ ਹੀ ਉਹਨਾਂ ਦੇ ਨਾਲ ਖੜੇ ਨੇ ਤੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੜਨਾ ਹੀ ਬਹੁਤ ਮੁਸ਼ਕਲ ਹੋਇਆ। ਜਿੱਥੇ ਵੀ ਕਿਤੇ ਜਾਂਦੇ ਨੇ ਕਿਸਾਨ ਆਪਣੀਆਂ ਮੰਗਾਂ ਵਾਲਾ ਚਾਰਟ ਅੱਗੇ ਰੱਖ ਦਿੰਦੇ ਨੇ, ਕੋਈ ਜਵਾਬ ਨਹੀਂ ਹੁੰਦਾ ਜਿਹੜਾ ਜਵਾਬ ਦੇ ਕੇ।
ਹੂੰ
ਹੁਣ ਪੰਜਵੀਂ ਗੱਲ ਕਰੀਏ ਆਪਾਂ ਲੱਖਾ ਸਿਧਾਣਾ ਦੀ।
ਬਿਲਕੁਲ।
ਲੱਖਾ ਸਿਧਾਣਾ ਨੌਜਵਾਨ ਆਗੂ ਨੇ, ਗੈਂਗਸਟਰ ਤੋਂ ਜ਼ਿੰਦਗੀ ਬਦਲ ਕੇ ਸਿਆਸਤ ਦੀ ਸੇਵਾ ਵਿੱਚ ਆਏ ਨੇ।
ਹੂੰ।
ਕਿਸਾਨ ਮੋਰਚੇ ਦੇ ਵਿੱਚ ਵੀ ਉਹਨਾਂ ਨੇ ਕਾਫੀ ਰੋਲ, ਤੇ ਜਿਹੜੇ ਵਿਦੇਸ਼ਾਂ ਤੋਂ ਲੋਕ ਲੁੱਟਣ ਵਾਲੇ ਨੇ, ਜਿਹੜੇ ਏਜੰਟ ਨੇ, ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਕਾਫੀ ਸੰਘਰਸ਼ ਕੀਤਾ। ਉਹ ਸ਼੍ਰੋਮਣੀ akalidal ਮਾਨ ਦੀ ਟਿਕਟ ਦੇ ਉੱਤੇ।
ਕੱਲ੍ਹ ਅਫਵਾਹ ਤਾਂ ਇਹ ਵੀ ਉੜੀ ਸੀ ਵੀ ਉਹਨਾਂ ਦੇ ਪੇਪਰ ਨੇ ਜਿਹੜੇ ਉਹ ਰਿਜੈਕਟ ਹੋ ਗਏ ਜਾਂ ਕੋਈ ਗਲਤੀ ਨਿਕਲੀ ਹੈ, ਪਰ ਅਜੇ ਤੱਕ ਕਲੀਅਰ ਨਹੀਂ ਹੋਇਆ। ਲੇਕਿਨ ਫਿਰ ਵੀ ਲੋਕ ਉਹਨਾਂ ਦੇ ਨਾਲ, ਉੱਨੀ ਪਰਸੈਂਟ ਲੋਕ ਉਹਨਾਂ ਦੇ ਨਾਲ ਖੜ੍ਹੇ ਨੇ। ਤੇ ਮੈਂ ਤਾਂ ਸਮਝਦਾ ਕਿ ਦੋ ਪਾਰਟੀਆਂ ਨਾਲੋਂ, congress ਨਾਲੋਂ ਤੇ bjp ਨਾਲੋਂ ਇੱਕ ਸ਼੍ਰੋਮਣੀ akalidal ਮਾਨ ਦਾ ਕੈਂਡੀਡੇਟ ਉੱਨੀ ਦੇ ਮੁਕਾ ਉੱਨੀ ਪਰਸੈਂਟ ਵੋਟਾਂ। ਇੱਥੇ ਹੁਣ ਮੁਕਾਬਲਾ ਕਿਹਦਾ ਕਿਹਦਾ? ਇੱਥੇ ਮੁਕਾਬਲਾ ਆਮ ਆਦਮੀ ਪਾਰਟੀ ਦਾ ਤੇ ਸ਼੍ਰੋਮਣੀ akalidal ਬਾਦਲ ਦਾ ਤੇ ਸ਼੍ਰੋਮਣੀ akalidal ਮਾਨ ਦਾ। ਜਿਹੜੇ ਬਾਕੀ ਨੇ ਦੋਏ, ਮੈਨੂੰ ਲੱਗਦਾ ਇਹ ਖੇਡ ਤੋਂ ਬਾਹਰ ਨੇ।
ਖਾਨਪੁਰ ਸਾਹਿਬ, ਜਿਵੇਂ ਦਸ ਦਿਨ ਰਹਿ ਗਏ, ਤੁਸੀਂ ਵੀ ਗੱਲ ਕਰ ਰਹੇ ਹੋ, ਆਪਾਂ ਇਸ ਤੋਂ ਪਹਿਲਾਂ ਵੀ ਇਹਨਾਂ ਸੀਟਾਂ ਉੱਤੇ ਟੈਸਟ ਪੋਲ ਸਰਵੇ ਕਰ ਚੁੱਕੇ ਹਾਂ। ਉਦੋਂ ਥੋੜੇ ਬਹੁਤੇ ਹਾਲਾਤ ਹੋਰ ਸੀਗੇ, ਹੁਣ ਥੋੜੇ ਬਹੁਤੇ ਹੋਰ ਨੇ, ਪਰ ਕੈਂਡੀਡੇਟ ਉਸੇ ਸਥਾਨ ਤੇ ਖੜੇ ਨੇ, ਵੋਟ ਪਰਸੈਂਟੇਜ ਭਾਵੇਂ ਘੱਟ ਵੱਧ ਰਹੀ ਹੈ। ਪਰ ਕਿਵੇਂ ਦੇਖਦੇ ਹੋ, ਜਦੋਂ ਚੋਣਾਂ ਨਜ਼ਦੀਕ ਆ ਗਈਆਂ, ਇੱਕ ਦੋ ਦਿਨ ਰਹਿ ਗਿਆ ਜਾਂ ਹਫ਼ਤਾ ਰਹਿ ਗਿਆ, ਫਿਰ ਉਦੋਂ ਹਾਲਾਤ ਇਸੇ ਤਰੀਕੇ ਦੇ ਰਹਿਣਗੇ ਜਾਂ ਫਿਰ ਐਂ ਵੀ ਹੋ ਸਕਦਾ ਕਿ ਉਮੀਦਵਾਰ ਇੱਕ ਦੂਜੇ ਨੂੰ ਅੱਗੇ ਪਿੱਛੇ ਜਾ ਕੇ ਪਛਾੜ ਸਕਣ?
ਚੱਠਾ ਸਾਹਿਬ, ਜਿਹੜੇ ਆਖਰੀ ਦੋ ਤਿੰਨ ਦਿਨ ਉਸ ਤੇ ਸਲਿਪਰੀ ਵੋਟ ਹੁੰਦੀ ਹੈ। ਸਲਿਪਰੀ ਵੋਟ ਦਾ ਮਤਲਬ ਕੀ ਹੁੰਦਾ?
ਹੂੰ
ਜਿਹੜੇ ਲੋਕ ਝੌਂਪੜੀਆਂ ਝੁੰਗੀਆਂ ਦੇ ਵਿੱਚ ਰਹਿਣ ਵਾਲੇ ਨੇ ਜਾਂ ਆਮ ਭੱਠਿਆਂ ਦੇ ਵਿੱਚ ਨੇ, ਜਿਹੜੀ ਲੇਬਰ ਆਉਂਦੀ ਹੈ, ਕਿਉਂਕਿ ਹੁਣ ਹਰ ਬੰਦੇ ਨੇ, ਸਰਕਾਰਾਂ ਨੇ ਜਾਂ ਪਾਰਟੀਆਂ ਨੇ ਕੁਝ ਇੱਦਾਂ ਗੁਮਨਾਮ ਵੋਟਾਂ ਬਣਾਈਆਂ ਹੁੰਦੀਆਂ ਨੇ ਜਿਹਨਾਂ ਦਾ ਪਤਾ ਹੀ ਨਹੀਂ ਲੱਗਦਾ। ਉਹ ਲਿਸਟ ਸਿੱਧੀ ਪੋਲਿੰਗ ਅਫਸਰ ਕੋਲ ਆਉਂਦੀ ਹੈ, ਲਓ ਜੀ ਇਹ ਦੋ ਹਜ਼ਾਰ ਵੋਟ ਫਲਾਣੇ ਮੁਹੱਲੇ ਦੀ ਝੁੰਗੀ। ਉਹ ਜਿਹੜੀ ਵੋਟ ਸੀ ਉਹਨਾਂ ਨੂੰ ਫਿਰ ਸ਼ਕਤੀ ਵਾਟਰ ਦਿੱਤਾ ਜਾਂਦਾ, ਉਹਨਾਂ 'ਚ ਸ਼ਕਤੀ ਲਿਆਂਦੀ ਜਾਂਦੀ ਤੇ ਉਹਨਾਂ ਨੂੰ ਫਿਰ ਕੋਈ ਕੱਪੜਾ ਲੀੜਾ ਕੋਈ ਇੱਦਾਂ ਦੇ ਲਾਰੇ ਦਿੱਤੇ ਜਾਂਦੇ ਨੇ। ਉਹ ਫਿਰ ਆਪਣਾ, ਕਿਉਂਕਿ ਗਰੀਬ ਬੰਦੇ ਨੂੰ ਉਹ ਕਹਿੰਦੇ ਫਿਰ ਨੂੰ ਪਾਈ ਬੁਝਾਰਤ ਕਹਿੰਦਾ ਰੋਟੀ, ਉਹ ਉਹਨਾਂ ਨੂੰ ਉਹਨਾਂ ਦੀ ਗੱਲ ਇਹੀ ਹੁੰਦੀ ਹੈ ਕਿ ਸਾਨੂੰ ਚਾਰ ਪੈਸੇ ਜੇ ਮਿਲਦੇ ਨੇ ਸਾਡਾ ਕੀ ਫਰਕ, ਉਹਨਾਂ ਨੂੰ ਵੋਟ ਦੀ ਵੈਲਿਊ ਦਾ ਪਤਾ ਨਹੀਂ ਹੈਗਾ। ਉਹ ਫਿਰ ਉੱਧਰ ਵੋਟਾਂ ਪਾ ਦਿੰਦੇ ਨੇ, ਸਰਕਾਰਾਂ ਬਦਲ ਜਾਂਦੀਆਂ ਨੇ। ਪਰ ਇੰਨਾ ਫਰਕ ਐਤਕੀ ਪੈਣ ਵਾਲਾ ਨਹੀਂ, ਕਿਉਂਕਿ ਚੋਣ ਕਮਿਸ਼ਨ ਬਹੁਤ ਸਖਤ ਹੋਇਆ ਹੋਇਆ। ਚੋਣ ਕਮਿਸ਼ਨ ਨੇ ਹੁਣ ਤੱਕ ਸੈਂਟਰ ਚੋਣ ਅੱਠ ਹਜ਼ਾਰ ਨੌ ਸੌ ਚੁਰਾਨਵੇਂ ਕਰੋੜ ਰੁਪਈਏ ਦੇ ਜਿਹੜੇ ਹੈ ਉਹ ਫੜਿਆ, ਜਿਹੜਾ ਕਿ ਨਸ਼ਾ ਜਾਂ ਪੈਸਾ ਜਾਂ ਕੋਈ ਇਸ ਤਰ੍ਹਾਂ ਲੋਕਾਂ ਨੂੰ ਵੰਡਣ ਵਾਲਾ ਸੀ। ਇਸ ਲਈ ਚੋਣ ਕਮਿਸ਼ਨ ਸਖਤ ਹੈ। ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਆਪਣੇ ਡਿਪਟੀ ਕਮਿਸ਼ਨਰਾਂ ਨੂੰ ਜਾਂ ਚੋਣ ਕਮਿਸ਼ਨ, ਕੋਈ ਥਾਂ ਕਿਤੇ ਵੀ ਕੋਈ ਗਲਤ ਕੰਮ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕਾਬੂ ਕਰਕੇ ਉਹਦੇ ਖਿਲਾਫ ਕੇਸ ਕੀਤਾ ਜਾਵੇ, ਤਾਂ ਹੀ ਇੱਕ ਸਹੀ ਨਿਰਪੱਖ ਦੇ ਨਾਲ ਜਿਹੜੀ ਹੈ VOTING ਹੋ ਸਕਦੀ।
ਬਿਲਕੁਲ, ਤਾਂ ਜਿਸ ਤਰੀਕੇ ਨਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਇਹ ਸੌ ਪ੍ਰਤੀਸ਼ਤ ਨਹੀਂ ਹੁੰਦਾ ਹੈਗਾ, ਕਿਉਂਕਿ ਜਿਹੜੇ ਵੀ ਦਰਸ਼ਕ ਸੋਚਦੇ ਨੇ ਕਿ ਪਤਾ ਨਹੀਂ ਵੀ ਇਸੇ ਤਰੀਕੇ ਦਾ ਸਿਸਟਮ ਹੁੰਦਾ ਕਿ ਇਸੇ ਤਰੀਕੇ ਨਾਲ ਹੀ ਹਾਲਾਤ ਸਾਹਮਣੇ ਆਉਣਗੇ, ਪਰ ਇਹਦੇ ਵਿੱਚ ਲੋਕਾਂ ਦੀ ਰਾਏ ਹੁੰਦੀ ਹੈ, ਇੱਕ ਜੱਜਮੈਂਟ ਹੁੰਦੀ ਹੈ। ਜਿੰਨੇ ਵੀ ਟੈਸਟ ਪੋਲ ਸਰਵੇ ਹੁੰਦੇ ਨੇ ਜਾਂ ਹੋਰ ਸਰਵੇ ਹੁੰਦੇ ਨੇ, ਉਹ ਸਿਰਫ ਇੱਕ ਜੱਜਮੈਂਟ ਵਾਸਤੇ ਹੁੰਦੇ ਨੇ ਕਿ ਸਥਿਤੀ ਇਸ ਤਰੀਕੇ ਦੀ ਰਹਿ ਸਕਦੀ ਹੈ, ਪਰ ਸੌ ਪ੍ਰਤੀਸ਼ਤ ਅਜਿਹਾ ਨਹੀਂ ਹੋ ਸਕਦਾ ਕਿ ਵੋਟ ਜਿਹੜੀ ਹੈ ਉਸੇ ਤਰੀਕੇ ਨਾਲ ਪਵੇ। ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਖਾਲਸਾ ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ, ਜਿਨ੍ਹਾਂ ਨੇ ਬਠਿੰਡਾ ਤੇ amritsar ਲੋਕ ਸਭਾ ਸੀਟ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ ਤੇ ਆਪਣੀ ਕੀਮਤੀ ਰਾਏ ਵੀ ਸਾਡੇ ਨਾਲ ਜ਼ਰੂਰ ਸਾਂਝੀ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।